ਮੈਂ ਨਾ ਰੁਪਈਏ ਜਿਹੜੀ ਚਿੜੀ, ਜਿਵੇਂ ਕਹਿੰਦਾ ਰੁਪਈਏ ਜਿਹੜੀ ਚਿੜੀ ਹੈ। ਮੱਕੀ 'ਚ ਸੁੰਡੀ ਸੰਡੀ ਬਹੁਤ ਆ ਨਾ, ਤਾਂ ਕਰਕੇ ਆਈ, ਬਹੁਤ ਛੋਟੀ ਚਿੜੀ ਹੈ। ਤੇ ਡੱਬ ਡਰਦੀਆਂ ਗਾਹਾਂ। ਤੇ ਆ ਮੱਕੀ ਆਪਾਂ ਹੁਣ ਬੀਜੀ ਆ, ਹਲੀ ਹਲੀ ਨਾਲ ਹੱਥੀਂ ਬੀਜੀ ਹੋਈ ਮੱਕੀ ਆ। ਤੇ ਉਧਰ ਚੱਲਦੇ ਆ, ਮੂੰਗੀ ਦੇਣੇ, ਮੂੰਗੀ ਉੱਗਰੀ ਕਿ ਨਹੀਂ ਨਿਕਲੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਕਈ ਦਿਨਾਂ ਤੋਂ ਮੂੰਗੀ ਬੀਜਦੇ ਸੀਗੇ ਆਪਾਂ, ਲਾਈਵ ਹੁੰਦੇ ਸੀਗੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਮੂੰਗੀ ਆਪਾਂ। ਅੱਜ ਹੋ ਗਈ ਸੱਤ ਤਰੀਕ, ਸੱਤ ਦਿਨ ਹੋ ਗਏ ਬੀਜੀ ਨੂੰ, ਜਾਣੀ ਕਿ ਨਾ ਇੱਕ ਤਰੀਕ ਦੀ ਬੀਜੀ ਹੋਈ ਹੈ। ਤੇ ਆਹ ਕਿਆਰਾ ਵੀ ਬਾਤੀ ਆ, ਦੋ ਚਾਰ ਦਿਨਾਂ ਨੂੰ ਬੀਜਣ ਵਾਲਾ ਹੋ ਜੂਗਾ, ਇਹ ਵੀ ਬੀਜ ਦਿਆਂਗੇ। ਜਿਹੜੀ ਸਾਰਿਆਂ ਨਾਲੋਂ ਪਹਿਲਾਂ ਬੀਜੀ, ਪਹਿਲਾਂ ਉਹ ਦੇਖ ਕੇ ਆਉਣੇ ਆ। ਹਾਂਜੀ, ਸਤਿ ਸ੍ਰੀ ਅਕਾਲ। ਆਜੋ ਮਾਰਦੇ ਆ ਮੂੰਗੀ 'ਚ ਗੇੜਾ, ਜਿਹੜੇ ਕਈ ਦਿਨਾਂ ਤੋਂ ਆਪਾਂ ਬੀਜ ਰਹੇ ਸੀਗੇ। ਇੱਕ ਤਰੀਕ ਤੋਂ ਬੀਜਣ ਲੱਗੇ ਸੀਗੇ ਤੇ ਦੋ ਤਿੰਨ ਤਿੰਨ ਤਰੀਕ ਤੱਕ ਬੀਜੀ ਸੀਗੀ ਤੇ ਅੱਜ ਹੋ ਚੁੱਕੀ ਹੈ ਸੱਤ ਤਰੀਕ, ਸੱਤ ਮਈ। ਤੇ ਤੁਹਾਨੂੰ ਦਿਖਾਉਣੇ ਆ ਮੂੰਗੀ ਕਿਵੇਂ ਨਿਕਲੀ ਹੈ। ਸੋਹਣੀ ਉੱਗਰੀ ਹੈ ਮੂੰਗੀ। ਸਾਰਿਆਂ ਨਾਲੋਂ ਮਗਰੋਂ ਬੀਜੀ ਜਿਹੜੀ ਉਹ ਵੀ ਦਿਖਾਵਾਂਗੇ, ਤੇ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਬੀਜੀ ਹੈ, ਸਾਰਿਆਂ ਨਾਲੋਂ ਪਹਿਲਾਂ ਉਹੀ ਦਿਖਾਉਣੇ ਆਪਾਂ ਨਾ। ਮਰਵਾਉਣੇ ਆ ਗੇੜਾ ਤੁਹਾਡਾ ਮੂੰਗੀ ਦੇ ਵਿੱਚ। ਜ਼ੀਰੋ ਡਰਿਲ ਨਾਲ ਆਪਾਂ ਮੂੰਗੀ ਬੀਜੀ ਸੀਗੀ, ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਓੜੇ ਸਾਈਡ ਭਰਿਆ ਹੀ ਸਾਰੀ। ਆਜੋ ਦੇਖਦੇ ਆ, ਆ ਗਿਆ ਅਗਲਾ ਵਾਹਣ ਜਿੱਥੇ ਸਾਰਿਆਂ ਨਾਲੋਂ ਪਹਿਲਾਂ ਬੀਜਣ ਲੱਗੇ ਸੀਗੇ। ਆਹ ਮਗਰੋਂ ਬੀਜੀ ਸੀ, ਇਹ ਵੀ ਨਿਕਲੇ ਜੀ। ਆਹ ਦੇਖੋ ਕਿੰਨੀ ਸੋਹਣੀ ਉਗਾਈ ਹੈ ਨਾ, ਤੇ ਹਜੇ ਨਿਕਲ ਰਹੀ ਆ ਮੂੰਗੀ ਇਹ, ਯਾਨੀ ਕਿ ਇਹਨੇ ਓੜਿਆਂ 'ਚ ਹੀ ਦੋ ਦੋ ਤਿੰਨ ਤਿੰਨ ਪੱਤੇ ਕੱਢ ਜਾਣੇ। ਤੇ ਆਜੋ, ਆਹ ਸਾਰਿਆਂ ਨਾਲੋਂ ਪਹਿਲਾਂ ਬੀਜੀ ਸੀ, ਇੱਕ ਤਰੀਕ ਦੀ ਬੀਜੀ ਹੋਈ ਮੂੰਗੀ। ਦੇਖੋ ਬਹੁਤ ਸੋਹਣੀ ਨਿਕਲੀ ਆ। ਦੇਖੋ ਓੜਿਆਂ 'ਚ ਇਹ ਤਿੰਨ ਤਿੰਨ ਚਾਰ ਚਾਰ ਪੱਤੇ ਕੱਢ ਜੂ, ਲੋ ਲੋ ਲੱਗਣੀ ਨਹੀਂ, ਲੋ ਨਹੀਂ ਲੱਗਣੀ, ਧੁੱਪ ਨਹੀਂ ਲੱਗਣੀ ਹਨਾ, ਕਿਉਂਕਿ ਆਪਾਂ ਸਿੱਧੀ ਜ਼ੀਰੋ ਡਰਿਲ ਨਾਲ ਬਿਜਾਈ ਕੀਤੀ ਹੋਈ ਇਹਦੀ। ਤੇ ਆ ਦੇਖੋ ਬਹੁਤ ਸੋਹਣੀ ਉਗਾਈ ਹੈ। ਪੰਦਰਾਂ ਕਿਲੋ ਬੀਜ ਆਪਾਂ ਪਾਇਆ ਸੀਗਾ, ਸਾਢੇ ਚੌਦਾਂ ਕਿਲੋ, ਸਾਢੇ ਚੌਦਾਂ ਕਿਲੋ ਬੀਜ ਪਾਇਆ ਸੀ। ਆ ਦੇਖੋ, ਵੱਟਾਂ ਵੁੱਟਾਂ ਦੇ ਵਿੱਚ ਹੀ ਬੀਜੀ ਹੈ ਸਾਰੀ ਉਵੇਂ ਇੱਕਰੀ, ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣੀ ਉੱਗਰੀ ਹੈ ਯਾਰ। ਅੱਗੇ ਪ੍ਰਮਾਤਮਾ ਮਿਹਰ ਕਰੇ ਬਸ, ਸੁੰਡੀ ਕੱਪੇ ਤੋਂ ਬਚਾਏ। ਹਾਂ, ਜਿਹੜੇ ਆਪਾਂ ਅੱਗ ਲਾ ਕੇ ਬੀਜਦੇ ਹਾਂ ਜਾਂ ਵਾਹ ਕੇ ਬੀਜਦੇ ਹਾਂ, ਉਹ ਮੂੰਗੀ ਇੰਨੀ ਕਾਮਯਾਬ ਨਹੀਂ ਹੁੰਦੀ ਜਿੰਨੀ ਆ ਜ਼ੀਰੋ ਡਰਿਲ ਵਾਲੀ ਕਾਮਯਾਬ ਹੁੰਦੀ ਆ। ਦੇਖੋ, ਸਾਡੇ ਹੁਣ ਨਾਲ ਇੱਥੇ ਬੰਦਿਆਂ ਨੇ ਵਾਹ ਕੇ ਬੀਜੀ ਸੀਗੀ ਤੇ ਉਹ ਐਂ ਖੜੀ ਰਹੀ ਦੋ ਦੋ ਪੱਤਿਆਂ 'ਚ ਹੀ, ਕਿਉਂਕਿ ਲੋ ਪਈ ਗਈ, ਮਿੱਟੀ ਪਈ ਗਈ, ਮਿੱਟੀ ਰੋਕ ਦਿੰਦੀ ਹੈ ਇਹਨੂੰ। ਹੁਣ ਇਹਦੇ ਨਾ ਤਾਂ ਮਿੱਟੀ ਪਵੇ ਨਾ ਲੋ ਪਵੇ, ਇਹ ਕਰਚਿਆਂ ਦੇ ਵਿੱਚ ਖੜੀ ਆ। ਆਹ ਦੇਖੋ, ਆਹ ਸਾਰੀ ਬੀਜੀ ਹੋਈ ਆ। ਇਹ ਇਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਇੱਕ ਦਿਨ ਮਗਰੋਂ ਬੀਜੀ ਆ, ਉਹ ਇੱਕ ਦਿਨ ਪਹਿਲਾਂ ਬੀਜੀ ਹੋਈ ਉੱਧਰਲੀ। ਆਹ ਇੱਕ ਦਿਨ ਪਹਿਲਾਂ ਬੀਜੀ ਆਪਾਂ ਇੱਕ ਤਰੀਕ ਨੂੰ, ਆਹ ਬੀਜੀ ਹੈ ਦੋ ਨੂੰ, ਗੈਪ ਪਾਤਾ ਸੀਗਾ ਤਿੰਨ ਨੂੰ। ਆਹ ਤਿੰਨ ਤਰੀਕ ਨੂੰ ਬੀਜੀ ਹੋਈ ਹੈ, ਉਹ ਜਿਹੜੀ ਉਹ ਪੰਜ ਨੂੰ ਬੀਜੀ ਹੋਈ ਹੈ। ਯਾਨੀ ਕਿ ਇੱਕ ਇੱਕ ਦੋ ਦਿਨ ਦਾ ਗੈਪ ਹੈ, ਕਿਉਂਕਿ ਪਾਣੀ ਜਿਹੜੇ ਹਿਸਾਬ ਨਾਲ ਲੱਗੀ ਗਿਆ ਉਵੇਂ ਉਵੇਂ ਬੀਜੀ ਗਏ ਆ। ਕੋਈ ਆਪਾਂ ਅੱਗ ਨਹੀਂ ਲਾਈ ਕਿਸੇ ਪਾਸੇ, ਐਂ ਜਮਾ ਜ਼ੀਰੋ ਡਰਿਲ ਕਰਤੀ ਸਿੱਧੀ ਕਰਚਿਆਂ ਦੇ ਵਿੱਚ। ਅੱਗ ਲਾ ਕੇ ਬੀਜਦਿਆਂ ਦਾ ਸਵਾਹ ਮਚਾ ਦਿੰਦੀ ਇਹਨਾਂ ਨੂੰ। ਆਪਾਂ ਕਹਿ ਦਿੰਦੇ ਹਾਂ ਸਵਾਹ ਦੀ ਪਟਾਸ ਬਣ ਜਾਂਦੀ ਹੈ, ਫਲਾਨਾ ਬਣ ਜਾਂਦਾ, ਉਹ ਮਚਾਉਂਦੀ ਹੈ ਇਹਨੂੰ ਮੂੰਗੀ ਨੂੰ। ਹੁਣ ਇਹ ਪਾਣੀ ਵੀ ਘੱਟੋ ਘੱਟ ਮਹੀਨਾ ਵੀਹ ਦਿਨ, ਮਹੀਨਾ ਪਾਣੀ ਦੀ ਲੋੜ ਨਹੀਂ, ਪੱਚੀ ਦਿਨ। ਆਹ ਦੇਖੋ, ਦੱਸਿਓ ਮਾੜਾ ਜਿਹਾ ਕਿਵੇਂ ਉਗਾਈ, ਠੀਕ ਆ? ਬਹੁਤ ਸੋਹਣੀ ਮੂੰਗੀ ਆ, ਜ਼ੀਰੋ ਡਰਿਲ ਨਾਲ ਬੀਜੀ ਹੋਈ। ਤੁਸੀਂ ਆਪਣੇ ਲਾਈਵ ਦੇਖਦੇ ਰਹੇ ਹੋ ਪਹਿਲਾਂ ਵੀ, ਜਿੱਦੇ ਬੀਜਦੇ ਹੁੰਦੇ ਵੀ ਤੁਹਾਨੂੰ ਦੱਸਿਆ ਸੀਗਾ। ਆਹ ਬੀਜੀ ਹੈ ਇੱਕ ਤਰੀਕ ਦੀ, ਆਹ ਬੀਜੀ ਹੈ ਤਿੰਨ ਤਰੀਕ ਦੀ। ਆਹ ਦੇਖੋ, ਆਹ ਇੱਕ ਤਿੰਨ ਵਾਲੀ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਤਿੰਨ ਵਾਲੀ ਵੀ ਓੜੇ ਭਰੇ ਹੀ ਵਧੀਆ, ਸਾਰੇ ਓੜੇ ਭਰੀ ਖੜੀ ਹੈ। ਇਹਦੇ ਨਾਲ ਹੀ ਉਧਰ ਉਹ ਉੱਪਰ ਹੀ ਬੀਜਿਆ ਹੋਇਆ ਖੁੰਝਾ ਜਿਹਾ ਇੱਕ, ਉਹ ਵੀ ਦਿਖਾਉਣਾ ਤੁਹਾਨੂੰ ਮੈਂ। ਓੜਿਆਂ 'ਚ ਖੜੀ ਖੜੀ ਹੈ, ਦੋ ਦੋ ਤਿੰਨ ਤਿੰਨ ਪੱਤੇ ਕੱਢ ਜੂਗੀ। ਜਦੋਂ ਓੜਿਆਂ 'ਚ ਬਾਹਰ ਆਊਗੀ ਫਿਰ ਸੰਭਲ ਜੂਗੀ, ਉਦੋਂ ਨੂੰ ਉਦੋਂ ਲੂੰ ਇਹਨੂੰ ਕੁਛ ਨਹੀਂ ਕਰ ਸਕਦੀ। ਮੂੰਗੀ ਨੂੰ ਜ਼ਿਆਦਾ ਮਚਾਉਂਦੀ ਹੈ ਲੋ। ਲੋ ਹੋ ਗਿਆ ਜਾਂ ਆਪਾਂ ਰੇਤਾ ਬਾਹਲਾ ਵਾਹ ਦਿੰਦੇ ਆ ਵਾਹਣ ਨੂੰ, ਭੁੱਬਲ ਬਣ ਜਾਂਦੀ ਹੈ। ਆਹ ਦੇਖੋ, ਦਿਖਦੇ ਹੋਣਗੇ ਤੁਹਾਨੂੰ ਉੱਗਰੇ ਹੋਏ ਪੌਦੇ ਹਨਾ। ਬਹੁਤ ਸੋਹਣੀ ਉਗਾਈ ਹੈ ਇਹਦੀ। ਤੇ ਬਾਕੀ ਰੱਬ ਮਿਹਰ ਕਰੇ, ਸੱਠ ਦਿਨਾਂ 'ਚ ਪੱਕਦੀ ਆ, ਪੈਂਹਠ 'ਚ ਪੱਕਦੀ ਆ, ਸੱਤਰ 'ਚ ਪੱਕਦੀ ਹੈ ਨਾ। ਕੇਰਾਂ ਤਾਂ ਬਹੁਤ ਸੋਹਣੀ ਉੱਗਰੀ ਆ। ਬਾਕੀ ਦੇਖਾਂਗੇ, ਜੇ ਮੌਸਮ ਸਹੀ ਰਹੇ ਤਾਂ ਪਕਾ ਲਾਂਗੇ, ਨਾ ਸਹੀ ਰਹੇ ਤਾਂ ਵਾਹ ਲਾਂਗੇ, ਕਿਉਂਕਿ ਹਰੀ ਖਾਦ ਵੀ ਬਣ ਜਾਣੀ ਹੈ। ਲਓ ਵੀ, ਪਾਣੀ ਵੀ ਚੱਲ ਰਿਹਾ ਸੂਏ 'ਚ ਤੇ ਸੂਆ ਵੀ ਸਾਫ਼ ਕਰਨਾ ਇੱਕ ਦਿਨ ਹੁਣ ਵਿਹਲੇ ਹੋਏ ਤਾਂ।
ਕਿਉਂਕਿ ਇਹ ਪੱਕੇ ਜਿੱਦਾਂ ਨਵੇਂ ਸੂਏ ਬਣ ਗਿਆ, ਪਾਣੀ ਤਾਂ ਚੱਲ ਜਿਹੜਾ ਆਉਂਦਾ ਆਉਂਦਾ ਹੀ ਆਉਂਦਾ, ਸਵਾਰਦੇ ਨਹੀਂ ਕੋਈ। ਪਹਿਲਾਂ ਕੱਚੇ ਹੁੰਦੇ ਸੀ, ਸਵਾਰ ਕੇ ਲੈ ਜਾਂਦੇ ਸੀ, ਹੁਣ ਸਵਾਰਦੇ ਨਹੀਂ ਕੋਈ, ਪਾਣੀ ਦੀ ਇੰਨੀ ਲੋੜ ਹੀ ਹੈ ਨਹੀਂ, ਨਰਮੇ ਹੁੰਦੇ ਨਹੀਂ। ਝੋਨਾ ਲਾਉਣਾ, ਝੋਨਾ ਹਜੇ ਦੋ ਮਹੀਨਿਆਂ ਨੂੰ ਤਿੰਨ ਮਹੀਨਿਆਂ ਨੂੰ ਲਾਉਣਾ, ਅਤੇ ਆਪਦਾ ਆਪਦਾ ਮੱਥਾ ਅਸੀਂ ਆਪ ਹੀ ਸਵਾਰ ਲਾਂਗੇ ਸਾਰਾ। ਆਹ ਦੋ ਦੋ ਚਾਰ ਦਿਨਾਂ ਨੂੰ ਦਿਖਾਵਾਂਗੇ ਤੁਹਾਨੂੰ, ਸਾਫ਼ ਕਰਦੇ ਨਹੀਂ ਜਮਾਂ ਐ ਕਿਰਾ। ਹੁਣ ਤੂੜੀ ਤਾੜੀ ਬਣਾ ਲਈਏ, ਵਿਹਲੇ ਹੋਵੇ ਨਾਲ ਤਾਂ ਨਹਾਇਆ ਕਰਾਂਗੇ ਸੂਏ 'ਚ, ਨਾਲੇ ਇਹਦੀ ਸਫਾਈ ਕਰਿਆ ਕਰਾਂਗੇ। ਤੇ ਲੈ ਮਿੱਤਰੋ, ਆਹ ਮੂੰਗੀ ਆ ਗਈ ਇੱਧਰ ਹਨਾ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ। ਇਹ ਤਾਂ ਹਜੇ ਇਹ ਬਾਅਦ ਚ ਬੀਜੀ, ਉਹ ਆ ਗਿਆ ਪਰਲਾ। ਆਹ ਦੋ ਤਰੀਕ ਦੀ ਬੀਜੀ ਹੋਈ ਆ, ਇਹ ਤਿੰਨ ਦੀ, ਉਹ ਦੋ ਦੀ ਬੀਜੀ ਹੋਈ ਹੈ। ਆਹ ਦੇਖੋ, ਹਾਂ ਇਹ ਆ ਗਿਆ। ਉਹ ਪਹਿਲਾਂ ਆਪਾਂ ਦੇਖੀ ਜਿਹੜੀ ਇੱਕ ਤਰੀਕ ਵਾਲੀ, ਆਹ ਦੋ ਵਾਲੀ ਹੈ। ਹਾਂਜੀ, ਛੇ ਦਿਨਾਂ 'ਚ ਯਾਨੀ ਕਿ ਦੋ ਤਰੀਕ ਅੱਜ ਹੋ ਗਈ ਸੱਤ, ਪੰਜ ਦਿਨਾਂ 'ਚ ਵਧੀਆ ਐ ਪੂਰਾ ਪੱਤਾ ਕੱਢੇ। ਆ ਇੱਧਰ ਵੀ ਦਿਖਾਉਣੇ ਆ ਤੁਹਾਨੂੰ ਗਾਂ ਜਿਹੜੀ ਮਗਰੋਂ ਬੀਜੀ ਲਾਸਟ ਤੇ ਜਮਾਂ ਆਪਾਂ ਬੀਜੀ ਆ ਪੰਜ ਤਰੀਕ ਨੂੰ, ਚਾਰ ਨੂੰ ਪਤਾ ਪੰਜ ਨੂੰ ਬੀਜੀ ਆ ਖੋਰੇ, ਚਾਰ ਨੂੰ ਬੀਜੀ, ਇੱਕ ਦਿਨ ਬਾਅਦ ਚ ਬੀਜੀ ਇਹਦੇ ਨਾਲ। ਉਦੋਂ ਪੰਜ ਸੀਗੇ, ਚਾਰ ਸੀ ਯਾਰ, ਮੈਂ ਹੈ ਨਹੀਂ ਸੀਗਾ ਘਰੇ, ਆਪਾਂ ਗਏ ਹੋਏ ਸੀਗੇ, ਮਦਰ ਡੇ ਪ੍ਰੋਗਰਾਮ ਸੀਗਾ ਬਠਿੰਡੇ, ਉੱਥੇ ਗਏ ਹੋਏ ਸੀਗੇ ਮਦਰ ਡੇ ਤੇ। ਆਹ ਦੇਖੋ, ਇਹ ਬਹੁਤ ਸੋਹਣੀ ਉੱਗਰੀ ਹੈ, ਜ਼ੀਰੋ ਡਰਿਲ ਦੀ ਉਗਾਈ ਹੈ ਜਿਹੜੀ ਮੂੰਗੀ, ਮੈਂ ਨਾ ਬਹੁਤ ਵਧੀਆ ਹੈ। ਇੱਦਾਂ ਦੀ ਉਗਾਈ ਕਿਸੇ ਚੀਜ਼ ਦੀ ਹੈ ਨਹੀਂ ਜਿੰਨੀ ਮੂੰਗੀ ਦੀ ਵਧੀਆ। ਜ਼ੀਰੋ ਡਰਿਲ ਸਾਨੂੰ ਫਿੱਟ ਬੈਠੀ ਹੈ ਮੂੰਗੀ ਲਈ, ਬਾਕੀ ਫਸਲਾਂ ਲਈ ਨਹੀਂ ਆਪਾਂ ਕਹਿ ਸਕਦੇ। ਮੂੰਗੀ ਬਹੁਤ ਸੋਹਣੀ ਉੱਗਦੀ ਇਹਦੇ ਨਾਲ। ਆਹ ਉਹਦੇ ਨਾਲ ਮਗਰੋਂ ਬੀਜੀ ਅੱਜ, ਇਹ ਹਜੇ ਆਈ ਨਹੀਂ ਬਾਹਰ ਹਜੇ, ਉਹਨਾਂ ਦਾ ਦਿਨ ਹੀ ਤਿੰਨ ਹੋਏ ਆ ਜੀ। ਆਹ ਦੇਖੋ, ਵੱਟਾਂ ਬੁੱਟਾਂ ਵਿੱਚ ਹੀ ਬੀਜਦੇ ਨੇ ਅਸੀਂ। ਆਹ ਦੇਖੋ, ਮਾਰੀ ਜਾਂਦੀ ਆ ਢੰਗੂਰੇ ਵੀ, ਇਹ ਵੀ ਟੰਗੂਰ ਮਾਰੇ। ਉਹ ਸੋਹਣੀ, ਬਹੁਤ ਸੋਹਣੀ ਉੱਗਰੀ ਜਿਹੜੀ ਪਿੱਛੇ ਤੁਸੀਂ ਦੇਖ ਕੇ ਹਟੇ ਹੋ, ਉਹ ਆਪਾਂ ਇੱਕ ਮਈ ਨੂੰ ਬੀਜੀ ਸੀ। ਤੇ ਆਹ ਜਿਹੜੀ ਇਹ ਤਿੰਨ ਸਾ ਹਾਂ ਚਾਰ ਜਾਂ ਪੰਜ ਮਈ ਨੂੰ ਬੀਜੀ ਹੋਈ ਹੈ ਸ਼ਾਇਦ। ਆਹ ਉਦੋਂ ਮੈਂ ਹੈ ਨਹੀਂ ਸੀਗਾ, ਭਰਾ ਵਰਗਿਆਂ ਨੇ ਬੀਜੀ ਸੀ। ਤੇ ਇੱਕ, ਦੋ ਤੇ ਤਿੰਨ ਵਾਲੀ ਇਹ ਮੂੰਗੀ ਤੁਸੀਂ ਦੇਖ ਚੁੱਕੇ ਹੋ, ਬਹੁਤ ਵਧੀਆ ਫੁਟਾਰਾ ਕੱਢ ਰਹੀ ਹੈ ਨਾ, ਯਾਨੀ ਕਿ ਓੜਿਆਂ 'ਚ ਖੜੀ ਖੜੀ ਨੇ ਦੋ ਤਿੰਨ ਤਿੰਨ ਪੱਤਿਆਂ ਤੇ ਹੋ ਜਾਣੀ ਹੈ। ਤੇ ਆਪਣੇ ਨਾਲ ਹੀ ਆ ਗੁਆਂਢੀਆਂ ਨੇ ਬੀਜੀ ਸੀ, ਇਹਨਾਂ ਨੇ ਵੀ ਜ਼ੀਰੋ ਡਰਿਲ ਕੀਤੀ ਆ, ਇਹਨਾਂ ਦੀ ਮੂੰਗੀ ਬਹੁਤ ਸੋਹਣੀ ਉੱਗਰੀ ਹੈ।
ਹਾਂ, ਇਹ ਵੀ ਕੱਟ, ਇਹ ਵੀ ਮਾਰਿਆ ਜੀ। ਇਹ ਐਂ ਨਾ ਦੀਂਹਦੇ ਨਹੀਂ ਸਿੱਧੀ ਅੱਖ ਨਾਲ, ਕਿਉਂਕਿ ਕੱਲਾ ਨਾੜ ਜਿਹਾ ਖੜਾ ਇਹਨਾਂ ਦਾ। ਟਮੂਰ ਮਾਰਿਆ ਜੀ ਸਾਰੀ। ਆਹ ਦੇਖੋ ਮਿੱਟੀ ਪੈ ਗਈ ਤੇ ਚਲ ਕੋਈ ਨਹੀਂ, ਇੱਥੇ ਤੁਹਾਨੂੰ ਦਿਖਾਉਣਾ। ਦੇਖੋ ਆਹ ਦੀਂਹਦਾ ਹੋਊਗਾ ਸੀ। ਬੰਸੀ ਗੋਲਡ ਆਪਾਂ ਬੀਜੀ ਹੈ ਪੰਦਰਾਂ ਕਿੱਲੋ ਪਾ ਕੇ, ਤੇ ਤੁਹਾਨੂੰ ਹਫਤੇ ਦੀ ਹਫਤੇ ਆਪਾਂ ਅਪਡੇਟ ਦਿੰਦੇ ਰਵਾਂਗੇ ਵੀ ਮੂੰਗੀ ਦੀ ਕੀ ਕੰਡੀਸ਼ਨ ਹੈ। ਆਹ ਦੇਖੋ, ਇਹਨਾਂ ਨੇ ਬੀਜੀ ਉਹੀ ਮੂੰਗੀ ਹੈ, ਇਹਨਾਂ ਨੇ ਬੀਜ ਪਤਾ ਨਹੀਂ ਕਿੰਨਾ ਪਾਇਆ, ਪਰ ਜ਼ੀਰੋ ਡਰਿੱਲ ਨਾਲ ਇਹਨਾਂ ਨੇ ਬੀਜੀ ਹੈ। ਬਹੁਤ ਸੋਹਣੀ ਉੱਗਰੀ ਇਹਨਾਂ ਦੀ ਮੂੰਗੀ ਵੀ। ਹੋਰ ਕਿਹਨੇ ਕਿਹਨੇ ਬੀਜੀ ਹੈ ਮੂੰਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਾਈਵ ਤੇ ਆਉਣੇ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਚਾਹੇ ਥੋੜ੍ਹੇ ਚਿਰ ਲਈ ਬੈਠਦੇ ਹੋ, ਪਰ ਦਿਲ ਖੁਸ਼ ਹੋ ਜਾਂਦਾ ਜਦੋਂ ਤੁਸੀਂ ਸਾਡੇ ਲਾਈਵ ਤੇ ਆਉਣੇ ਹੋ। ਤੇ ਲਾਈਕ ਜ਼ਰੂਰ ਕਰ ਜਿਆ ਕਰੋ ਜਾਂਦੇ ਜਾਂਦੇ, ਕਿਉਂਕਿ ਕਿਸਾਨੀ ਨਾਲ ਜੁੜੇ ਬੰਦੇ ਆ। ਦੇਖੋ ਆਹ ਮੂੰਗੀ ਦੇਖੋ ਕਿੰਨੀ ਵਧੀਆ ਉੱਗਰੀ ਹੈ। ਇਹ ਆਪਣੇ ਨਾਲ ਹੀ ਬੀਜੀ ਸੀ, ਇੱਕ ਦਿਨ ਬਾਅਦ ਚ ਬੀਜੀ ਹੋਈ ਹੈ। ਬਹੁਤ ਸੋਹਣੀ ਉਗਾਈ ਇਹਦੀ ਵੀ। ਤੇ ਉਧਰ ਭਰਾ ਆਪਣੇ ਬਣਾਈ ਜਾਂਦੇ ਤੂੜੀ, ਉਹਨਾਂ ਕੋਲ ਚੱਲਦੇ ਹਾਂ, ਪਤਾ ਕਰਦੇ ਹਾਂ ਕਿੰਨਾ ਕੁ ਰਕਬਾ ਰਹਿ ਗਿਆ ਵੀ ਤੂੜੀ ਵਾਲਾ। ਤੂੜੀ ਤੋਂ ਵਿਹਲ ਨਹੀਂ ਮਿਲ ਰਹੀ ਯਾਰ। ਕੱਲ੍ਹ ਨੂੰ ਲਾਸਟ ਦੇਣਾ ਸ਼ਾਇਦ, ਕੱਲ੍ਹ ਨੂੰ ਨਿਬੇੜ ਦਿਆਂਗੇ ਕੰਮ। ਉਹ ਗੱਲ ਹੋ ਗਈ ਸਾਡੇ ਨਾਲ ਤਾਂ, ਅੱਜ ਮੁੱਕਦਾ ਨਹੀਂ, ਕੱਲ੍ਹ ਨੂੰ ਛੱਡਦੇ ਨਹੀਂ, ਹਨਾ। ਬਸ ਪਿੰਡ 'ਚ ਮਤਲਬ ਆਪਣੀ ਮਸ਼ੀਨ ਹੀ ਚੱਲੀ ਜਾਂਦੀ ਹੈ ਇਕੱਲੀ, ਬਾਕੀ ਤਾਂ ਬੰਦ ਹੋ ਗਈਆਂ ਸਾਰੀਆਂ, ਝਾੜਤੀਆਂ ਅਗਲੇ ਨੇ। ਆਪਾਂ ਨੂੰ ਕੰਮ ਵੀ ਲੇਟ ਚਲਾਏ ਥੋੜ੍ਹਾ ਜਿਹਾ, ਉਲਝੇ ਸੀਗੇ ਕਿਸੇ ਪਾਸੇ। ਆਹ ਅੱਠ ਸੌ ਛੱਬੀ ਸੀਗੀ ਇੱਥੇ ਜੀ, ਬਹੁਤ ਸੋਹਣਾ ਝਾੜ ਆ ਕਣਕ ਦਾ। ਨਾਲੇ ਖੱਸੜ ਜਿਹਾ ਵਾਹਣਾ ਰੇਤਲਾ ਜਿਹਾ, ਝਾੜ ਵਧੀਆ ਦੇ ਕੇ ਗਈ ਹੈ। ਤੇ ਬਾਕੀ ਆਪਣੇ ਕੋਲ ਦੋ ਸੌ ਬਾਈ ਸੀ, ਦੋ ਸੌ ਬਾਈ ਦਾ ਪੁੱਛੋ ਹੀ ਨਾ, ਬਸ ਸਿਰਾ ਚੀਜ਼ ਹੈ। ਘਰ ਦਾ ਵੀ ਹੁੰਦਾ ਤੇ ਨਜ਼ਾਰਾ ਦੇ ਜਾਂਦੀ ਹੈ ਝਾੜ ਵੱਲੋਂ, ਪੈਂਹਠ ਛਿਆਹਠ ਦੇ ਨੇੜੇ ਮਾਰਦੀ ਹੈ। ਕਹਿਣ ਨੂੰ ਕੋਈ ਮਰਜ਼ੀ ਕਹੀ ਜਾਵੇ, ਪੈਂਹਠ ਛਿਆਹਠ ਬਹੁਤ ਹੈ ਝਾੜ। ਤੇ ਆ ਗਈ ਸੋਲਰ ਆਪਣੀ, ਤੇ ਹੁਣ ਚੱਲਦੇ ਹਾਂ ਟਰੈਕਟਰ ਕੋਲੇ।
ਕਹਿੰਦੇ ਲੋਕ ਲੀਹਾ ਵੱਢ ਲੈਂਦੇ ਆ, ਕੱਢਦੇ ਹੈ ਨਹੀਂ। ਕੱਲ੍ਹ ਕਿਹਾ ਕੱਢ ਦਿਓ, ਕਈ ਵਾਰ ਪਾਣੀ ਪੈ ਜਾਂਦਾ, ਤੂੜੀ ਬਣਾਉਣ ਵਾਲੀ ਪਈ ਆ, ਕੱਢਦੇ ਨਹੀਂ। ਆਪ ਤਾਂ ਮੈਨੂੰ ਲੱਗ ਗੁੱਗ ਲਾਊਗਾ, ਚੁਕਾਇਆ ਤਾਂ ਹੈ ਨਹੀਂ, ਡਰਾ ਤੇ ਹੀ ਕਾਟ ਉਹਨੇ। ਤੇ ਬੱਚਾ ਪਾਰਟੀ ਵੀ ਦੇਖ ਲਓ ਇੱਥੇ ਪਹੁੰਚ ਚੁੱਕੀ ਹੈ। ਉਹਨਾਂ ਨੂੰ ਕੰਡ ਕੁੰਡ ਦਾ ਕੋਈ ਨਹੀਂ, ਖੇਤ ਲੈ ਜਾਓ ਬਸ। ਖੇਤ ਜਾਣਾ, ਖੇਤ ਜਾਣਾ, ਇੱਥੇ ਕੰਡ 'ਚ ਬੈਠੇ ਰਹਿਣਗੇ। ਹੈਂ, ਉਹ ਚੱਲੀ ਜਾਂਦੀ ਹੈ ਮਸ਼ੀਨ ਆਪਣੀ, ਟਰਾਲੀ ਪਾਤੀ ਮੁੰਡਿਆਂ ਨੇ ਤੇ ਇੱਕ ਟਰੈਕਟਰ ਉਹ ਹੋ ਜਾਂਦਾ ਉੱਧਰ ਟਰਾਲੀ ਲਈ। ਕਹਿੰਦੇ ਆ ਚਿੱਟਾ ਬੰਦੇ ਦੀ ਜਵਾਨੀ ਖਾ ਜਾਂਦਾ ਹੈ ਤੇ ਕਰਚੇ ਬੰਦੇ ਦੀਆਂ ਚੱਪਲਾਂ ਖਾ ਜਾਂਦੇ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਲਓ ਜੀ, ਉਹ ਦੇਖੋ ਕੰਡ 'ਚ ਹੀ ਫਿਰਦੇ ਆ ਖੇਡਦੇ। ਆ ਰਹਿ ਗਿਆ, ਕੱਲ੍ਹ ਨੂੰ ਬਣ ਜੂ ਇਹਦੀ, ਆਹ ਅੱਜ ਚੱਕ ਹੀ ਦੇਣਗੇ। ਠੰਡਾ ਮੰਗਾਇਆ ਜਾਵੇ ਨਾ ਯਾਰ, ਕੋਲਡ ਡਰਿੰਕ ਮੰਗਾਉਣੇ ਆ। ਬੱਚੀ ਨੂੰ ਕਰਦੇ ਆ ਫੋਨ, ਠੰਡਾ ਫੜੀ ਆਊ। ਕਿਉਂਕਿ ਮੈਂ ਹੀ ਮੱਕੀ ਮੁੱਕੀ ਬੀਜ ਕੇ ਆਇਆ ਯਾਰ, ਹੱਥੀਂ ਹਲੀਰੀ ਖਿੱਚਦਾ ਸੀਗਾ, ਮੁੜਕੋ ਮੁੜਕੀ ਹੋਏ ਪਏ ਆ। ਹਲੀਰੇ ਹਲੀਰੀ ਨਾਲ ਮੱਕੀ ਬੀਜਦੇ ਦੀ ਜਿਹੜੀ ਵੀਡੀਓ ਆਪਾਂ ਲਾਈਵ ਫੇਸਬੁੱਕ ਤੇ ਕੀਤਾ ਸੀਗਾ, ਤੇ ਦੱਸਿਓ ਕਿਵੇਂ ਲੱਗਿਆ। ਹੱਥੀਂ ਬੀਜਦੇ ਆ ਮੱਕੀ ਆਪਾਂ, ਜਮਾਂ ਹਲੀਰੀ ਨਾਲ ਬੀਜਿਆ ਕਿਆਰਾ, ਦੋ ਕਨਾਲਾਂ ਸੀਗਾ। ਜਵਾਕ ਜੇ ਮਾਰੀ ਜਾਂਦੇ ਚੀਕਾਂ। ਆਹ ਦੇਖੋ, ਜਵਾਨ ਦੇ ਪਥਰੀ ਦਾ ਦਰਦ ਉੱਠ ਖੜਿਆ ਸਾਡੇ ਵਾਲੇ ਦੇ। ਤੂੜੀ ਵਾਲੀ ਮਸ਼ੀਨ ਤੇ ਚੱਲਦਾ ਲਗਾਤਾਰ। ਤੂੜੀ ਵਾਲੀ ਮਸ਼ੀਨ ਦੀ ਆਏ ਸਾਲ ਪਥਰੀ ਕੱਢ ਦਿੰਦੀ ਹੈ ਤੇ ਸਾਲ ਬਾਅਦ ਫੇਰ ਬਣਾ ਲੈਂਦਾ। ਹਾਂ ਪੁੱਤਰ, ਆਉਣਾ ਆਉਣਾ। ਓ ਬੜੀ ਕਮਲੀ ਕੁੜੀ ਹੈ।
ਭਰੀਂ ਕੌਲਾ ਪਾਣੀ ਦਾ ਮੁੰਡਿਆ, ਤੇ ਲੱਗੀ ਬਹੁਤ ਦੂਰੋਂ ਆਇਆ ਚੱਲ ਕੇ। ਤੇ ਤੁਸੀਂ ਖੇਤ ਕੀ ਕਰਨ ਆਏ ਹੋ ਓਏ?
ਗ੍ਰੀਨ ਮੈਂਗੋ ਮੋਰ।
ਹੈਂ?
ਇਹਦਾ ਮਤਲਬ ਕੀ ਬਣਿਆ ਗ੍ਰੀਨ ਮੈਂਗੋ ਮੋਰ? ਗ੍ਰੀਨ ਦਾ ਮਤਲਬ ਗ੍ਰੀਨ,
ਗ੍ਰੀਨ ਦਾ ਮਤਲਬ ਹਰਾ।
ਹਾਂ ਹਰਾ, ਮੈਂਗੋ ਦਾ ਮਤਲਬ
ਹਾਂ, ਅੰਬ।
ਔਰ
ਬਸ।
ਮੋਰ ਦਾ ਮਤਲਬ ਹਰਾ।
ਕਮਲੀ ਹੈ ਕਮਲੀ। ਤੁਸੀਂ ਖੇਤ ਕੀ ਕਰਨ ਆਏ ਹੋ ਓਏ? ਕੰਡ ਖਾਣਾ ਹੈ? ਕੰਡ?
ਮੈਂ ਕਿਹਾ ਯਾਰ ਮੈਨੂੰ ਮਤਲਬ ਵੀ ਦੱਸ ਦੇ ਉਹਦਾ।
ਹਾਂ, ਪੀ, ਮੈਂ ਪੀਣਾ ਪੁੱਤ, ਪੀ ਲਾ, ਚੱਲ ਤੂੰ ਪੀ ਲਾ,
ਅਗਰ ਮੈਨੂੰ ਮਤਲਬ ਸਮਝਾਇਆ ਕਰ।
ਫੜੋ ਪੀਰਾ ਦੀ ਤਾਂ ਫੁੱਲ ਪਾਣੀ ਪਾ ਦੋ, ਤੂੰ ਤੇ ਪਾਣੀ ਪਾ ਦੋ।
ਪੀ ਲਾ। ਕੀ ਕਰਦੇ ਆ?
ਵੀ ਟੀਚਰ ਤਾਂ
ਗੁਰਪ੍ਰੀਤ ਕਿੱਧਰ ਗਿਆ?
ਹੈਂ?
ਗੁਰਪ੍ਰੀਤ ਤੇ ਬੂਟਾ
ਤੂੰ ਲੈ ਗਿਆ ਗੇੜਾ ਬਹੁਤ ਜ਼ਿਆਦਾ। ਤੂੰ ਤਾਂ ਘਰੇ ਵਗ ਗਿਆ।
ਪੀ ਗਿਆ ਜੀ? ਕੌਫੀ ਕੂਫੀ ਕੌਫੀ ਪੀ ਗਿਆ ਸੀ?
ਮੈਂ ਉਹ ਕਾਫੀ ਤੋਂ ਪਹਿਲਾਂ ਹੀ ਵਗ ਗਿਆ। ਉਹ ਕਹਿੰਦਾ ਮੈਂ ਫਰੂਟੀਆਂ ਲੈ ਕੇ ਆਉਂਗਾ। ਕਹਿੰਦਾ
ਉਹੀ ਕਹਿੰਦਾ ਕਹਿੰਦਾ ਠੰਡਾ ਮੰਗਾ ਲਾ, ਮੈਂ ਕੌਫੀ ਮੰਗਾਉਣੇ ਆ। ਖੜ ਜਾ ਪੁੱਤ, ਪੀਣਾ।
ਗ੍ਰੀਨ ਮੈਂਗੋ ਮੋਰ।
ਮਤਲਬ ਕੀ ਹੈ ਇਹਦਾ?
ਸਮਝਾ ਦਿਓ ਮਤਲਬ।
ਜਿਵੇਂ ਕਿ ਗ੍ਰੀਨ ਦਾ ਮਤਲਬ ਹਰਾ, ਮੈਂਗੋ ਦਾ ਮਤਲਬ ਅੰਬ, ਹਰਾ ਹਰਾ ਕੱਲਾ ਹਰਾ, ਆਮ ਦਾ ਮਤਲਬ ਹਰਾ ਜ਼ਿਆਦਾ।
ਹਰਾ, ਅੰਬ, ਲੈ
ਏ ਖੜ ਜਾ, ਮੈਂ ਦੱਸ।
ਅੱਗੇ ਗ੍ਰੀਨ ਦਾ, ਅੱਗੇ ਗ੍ਰੀਨ, ਹਾਂ ਗ੍ਰੀਨ ਮਾਨੇ ਹਰਾ, ਮੈਂਗੋ ਮਾਨੇ ਆਮ, ਆਮ ਹੋਰ ਮੈਨੇ ਜ਼ਿਆਦਾ।
ਆਮ, ਮੋਰ ਮੈਨੇ ਜ਼ਿਆਦਾ, ਹਰਾਮ ਜ਼ਿਆਦਾ।
ਰਾਹ ਚ ਮੈਨੂੰ ਕਹਿੰਦੇ ਆਏ, ਮੈਂ ਕਿਹਾ ਯਾਰ ਕੀ ਕਹਿੰਦੇ ਹੋਏ?
ਹਾਂ, ਇਹ ਛਿੱਤਰ ਭਾਲਦੇ ਆ, ਨਵੀਆਂ ਚੀਜ਼ਾਂ ਸਿੱਖਦੇ ਆ ਇਹ। ਇੱਧਰ ਨਾ ਜਾ ਪੁੱਤ, ਉੱਥੇ ਸੱਪ ਸੁੱਪ ਹੋਊਗਾ ਉੱਥੇ, ਬਹਿ ਜਾਓ ਟਿਕ ਕੇ। ਧੂੜਾਂ ਹੀ ਟੱਟੂ।
ਮੈਂ ਕਿਹਾ ਟਰਾਲੀ ਉਹ ਪੁੱਛ ਲਗੇ ਕਿ ਉਹਨਾਂ ਦੀ।
ਪੂਪੀ ਗਈ।
ਹਾਂ, ਫਿਰ ਮੇਰੇ ਸਾਡੇ ਦਿਮਾਗ ਲੜਾਇਆ ਸੀ ਇੱਕ ਦੂਜਾ, ਕਹਿੰਦਾ ਭੈਣ ਨੂੰ ਹੁਣ ਅੱਜ ਤਾਂ ਕਹਿੰਦਾ ਇਹ ਚੱਕੀ ਦਾ ਨਹੀਂ, ਕੱਲ ਨੂੰ ਇਹ ਰਹਿੰਦਾ ਨਹੀਂ।
ਹਾਂ, ਹੂੰ
ਹੋਰ ਇੱਕ ਤਾਂ ਪਿੱਛੇ ਕਹਿੰਦਾ ਤੁਹਾਨੂੰ ਕੰਮ ਵੀ ਨਹੀਂ ਹੋਊਗੀ, ਕਹਿੰਦਾ ਫਿਰ ਕਹਿੰਦਾ
ਇੱਕ ਬਣਾ
ਕਾਵਾ ਕਾ ਵੀ ਆਪ ਹੀ ਤਾਂ ਕੀਤ ਕਰ, ਊਂ ਵੀ ਕਰਦੀ ਆ ਇਹ।
ਹੂੰ, ਕਹਿੰਦਾ ਫਿਰ ਐਵੇਂ ਕੋਈ ਹੋਰ ਉਹ ਕਰੂਗਾ।
ਗ੍ਰੀਨ ਮੈਂਗੋ ਮੋਰ ਹੈ ਤਾਇਆ ਜੀ।
ਫਿਰ ਅਸੀਂ ਆਖਿਆ ਗੱਲ ਤਾਂ ਇਹ ਵੀ ਸਹੀ, ਕਹਿੰਦਾ ਤੜਕੇ ਬਣਦੀ ਨਹੀਂ।
एक ताया जी, ग्रीन मैंगो मोर, इसका कमेंट में बता दे क्या मतलब बना।
ਸਵੇਰੇ ਇਹਨੂੰ ਮੌਕਾ ਨਾ ਦਿਓ।
ਦੱਸੋ ਜੀ ਕਮੈਂਟ ਕਰਕੇ ਕੀ ਮਤਲਬ ਬਣਿਆ ਦਾ ਗ੍ਰੀਨ ਮੈਂਗੋ ਮੋਰ,
हाँ,
ਹਾਂ,
ਦੱਸੋ ਜੀ।
ਗ੍ਰੀਨ ਦਾ ਮਤਲਬ ਕੀ ਬਣਿਆ? ਹਰਾ।
ਹਰਾ
ਮੈਂਗੋ ਦਾ ਮਤਲਬ ਕੀ ਬਣਿਆ?
ਆਮ
ਅੰਬ,
ਤੇ
ਮੋਰ ਦਾ
ਅੰਬ ਬਣਿਆ ਮੈਂਗੋ ਅੰਬ।
ਮੋਰ ਦਾ ਮਤਲਬ
ਅੰਬ ਜ਼ਿਆਦਾ ਹਰਾ ਅੰਬ ਜ਼ਿਆਦਾ
ਜ਼ਿਆਦਾ
ਹਮ ਹਰਾ ਜ਼ਿਆਦਾ, ਮੋਰ ਦਾ ਮਤਲਬ
ਲੈ ਮੋਰ ਦਾ ਮਤਲਬ ਬਹੁਤ ਹੋ ਗਿਆ।
ਹਰਾ ਜ਼ਿਆਦਾ,
ਹਰਾ ਵੀ ਜ਼ਿਆਦਾ।
ਨਾ ਨਾ, ਪੰਜਾਬੀ ਦੱਸੋ ਮੈਨੂੰ, ਹਿੰਦੀ ਨਹੀਂ ਮੈਨੂੰ
ਹਰਾ ਜ਼ਿਆਦਾ,
ਸਾਰਾ ਜੋੜ ਕੇ ਬਣਦਾ ਉਹ।
ਆਉਂਦੀ। ਆਹੀ ਕੁਝ ਪੜ੍ਹਦੇ ਹੋ ਬਸ ਤੁਸੀਂ?
ਮੋਰ ਦਾ ਮਤਲਬ ਜ਼ਿਆਦਾ ਹੁੰਦਾ,
ਸਕੂਲ ਕਿਉਂ ਨਹੀਂ ਗਿਆ ਜੋ?
ਮੋਰ ਦਾ ਮਤਲਬ ਹਰਾ ਜ਼ਿਆਦਾ।
ਮੋਰ ਦਾ ਮਤਲਬ ਜ਼ਿਆਦਾ ਹੁੰਦਾ ਇਕੱਲਾ।
ਉਹ ਟੀਚਰ
ਨਹੀਂ, ਇਹ ਫੂਟ
ਐਵੇਂ ਫੋਨ ਤੇ ਮੋਹਰ ਜ਼ਿਆਦਾ ਹੋਰ ਪੁੱਠੀਆਂ ਚੀਜ਼ਾਂ ਸਿੱਖਦੇ।
ਗਲਤ ਚੀਜ਼ਾਂ ਨਹੀਂ ਸਿੱਖਦੇ ਹੁੰਦੇ ਪੁੱਤ। ਆ ਦੰਦ ਕਢਾਉਣ ਵਾਲੇ ਦਾ ਜੀ ਕੱਢੋ ਕੋਈ ਆ ਕੇ, ਤੇਰੇ ਚਾਂਟੇ ਪੈਣਗੇ। ਬੈਬ ਤਾਂ ਸਿੱਖੀ ਜੂ ਸਾਰਾ ਦਿਨ, ਮਾਰਿਆ ਥੱਪੜ ਦੰਦ ਨਿਕਲ ਜੂ।
ਇੱਕ ਥੱਪੜ ਮਾਰਿਆ ਉਹ ਤੇ ਤਾਂ ਪਈ ਹੋਏਗੀ।
ਨਾ ਪੁੱਤ, ਨਾ ਪੁੱਤ, ਨਾ ਯਾਰ।
ਸਾਡੀ ਵੀਡੀਓ ਖਰਾਬ ਕਰਨ ਵਾਸਤੇ ਕੁਝ ਵੀ
ਵੀਡੀਓ ਤਾਂ ਮੇਰੀ ਖਰਾਬ ਹੀ ਹੈ, ਵੀਡੀਓ ਕਿੱਥੇ ਬਣਦੀ ਹੈ?
ਬੰਦ ਕਰਤੀ ਮੈਂ।
ਇਹ ਇਹਦਾ ਹੈਂਡ ਹੈ ਜੀ ਆਪਣੀ ਕੁੜੀ ਦਾ।
ਨੋਇੰਗ
ਨਾ ਚੱਲ ਖੇਡ ਲਓ ਜਾਂ ਖੇਡ ਲਓ ਹੁਣ ਤੁਸੀਂ ਇੱਥੇ।
ਨੋਇੰਗ।
ਨਾ ਮੋਟਰ ਕੋਲੋਂ ਚੱਲ ਕੇ ਸਾਰੀ ਮੂੰਗੀ ਢਾਈ ਕਿੱਲੇ ਵਾਲੀ ਇਧਰ ਵਾਲੀ ਮੂੰਗੀ ਦੇਖ ਕੇ।
ਲਿਖ ਲਈ ਸਾਰੀ
ਤਾਂ ਇਹ ਜੀ ਤਾਂ ਕੁਝ ਕੁਝ ਵੀ ਹੈ ਨਹੀਂ, ਪੇੜ ਪੌਦੇ ਲਗਾਉਣੇ ਬਸ।
ਹਾਂ ਹਾਂ, ਪੇੜ ਪੌਦੇ ਮ- ਮਾੜੀ ਚੀਜ਼ ਹੈ।
ਹਾਂ।
ਤੈਨੂੰ ਵੀ ਚਾਹੀਦਾ ਸੁਬਹ ਤੇਰੇ
ਨਹੀਂ ਹੈ।
ਆ ਆ ਆ ਕੀ ਹੈ?
ਅਰਥ।
ਅਰਥ ਤੇ ਇਹਦੇ ਕੀ ਜ਼ਰੂਰੀ ਹੈ?
ਪਤਾ ਨਹੀਂ, ਪਾਣੀ ਜ਼ਰੂਰੀ ਹੈ।
ਇਹਦੇ ਗ੍ਰੀਨਰੀ ਜ਼ਰੂਰੀ ਹੈ, ਗ੍ਰੀਨਰੀ। ਪੌਦੇ ਪੌਦੇ ਹੋਣਗੇ ਤਾਂ ਪੁੱਤ ਫੇਰ ਹੀ ਪਾਣੀ ਆਊਗਾ।
ਸਾਡੀ ਵੀਡੀਓ ਖਰਾਬ ਕਰਨੀ ਪਊਗੀ।
ਸੁਬਹ ਤੇਰੇ ਸਕੂਲ ਚ ਤਾਈਓ ਪੌਦਾ ਮੰਗਾਇਆ।
ਹਾਂ, ਤੇਰੇ ਸਕੂਲ ਚ ਪੌਦਾ ਕਿਉਂ ਮੰਗਾਇਆ ਫਿਰ?
ਛੇ ਪੌਦੇ ਆ।
ਨਹੀਂ ਨਹੀਂ, ਪੰਜ ਬੱਚਿਆਂ ਨੂੰ ਕਿਹਾ ਹੁਣ ਇੱਕ ਇੱਕ ਪੌਦਾ।
ਇਹ ਪ- ਕਾਹਦਾ ਕਾਹਦਾ ਪੌਦਾ ਲੈ ਕੇ ਜਾਏਂਗੀ?
ਹਾਂ,
ਪੰਜ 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 ਬੱਚਿਆਂ ਨੂੰ ਕਿਹਾ ਹਨਾ।
ਕਾਹਦਾ ਪੌਦਾ ਲੈ ਕੇ ਜਾਏਂਗੀ?
ਮੈਂ ਲੈ ਕੇ ਜਾਏਗਾ ਅਨਾਰ ਦਾ ਪੌਦਾ।
ਮੰਗਾ ਲਿਆ?
ਉਹ ਜਿਹੜਾ ਤੁਸੀਂ ਹੁਣ ਤੁਹਾਡੇ ਸਕੂਲ ਚ ਲੱਗਣਾ, ਛੋਟੇ ਬੱਚੇ ਹੋ ਤੁਸੀਂ, ਜਿਹੜਾ ਤੁਸੀਂ ਹੁਣ ਲਾਉਂਗੇ ਉਹ ਜਾਣੀ ਕਿ
ਤੇ ਡੈਡੀ ਤੋਂ ਮੰਗਾ ਲੈਂਦੀ ਅੱਜ ਪੌਦਾ।
ਬਾਹਰ ਜਦੋਂ ਬਾਰਵੀਂ ਚ
ਤੁਸੀਂ ਦੇਖਿਆ ਕਰੋਗੇ ਉਹਨੂੰ ਪੌਦੇ ਨੂੰ।
ਤੁਹਾਡਾ ਸਕੂਲ ਸਕੂਲ 'ਚ ਤੁਸੀਂ ਪਹਿਲੇ ਬੱਚੇ ਹੋ ਤਾਂ ਤੁਹਾਡਾ
ਹੋ ਜਾਏਗੀ।
ਹਾਂ,
ਯਾਦ ਰਹੂਗਾ ਵੀ ਆਹ ਪਹਿਲੇ ਸਾਡੇ ਸਕੂਲ ਦੇ ਜਿਹੜੇ ਪਹਿਲੇ ਪਹਿਲੇ ਬੱਚੇ ਆਏ ਸੀਗੇ, ਉਹਨਾਂ ਨੇ ਇਹ ਪੌਦਾ ਲਾਇਆ ਸੀਗਾ, ਜਦੋਂ ਤੱਕ ਤੁਹਾਡਾ ਸਕੂਲ ਰਹੂਗਾ।
ਪਹਿਲੇ ਬੱਚੇ ਸੀ ਉਹਨਾਂ ਨੇ
ਮੈਂ ਗ੍ਰੀਨ ਮੈਂਗੋ ਨੋ।
ਲੰਘਦੇ ਟੱਪਦੇ ਤੁਸੀਂ ਦੇਖਿਆ ਕਰੋਗੇ, ਜਦੋਂ ਪੇੜ ਵੱਡਾ ਹੋ ਗਿਆ, ਤੁਸੀਂ ਵੱਡੇ ਹੋ ਗਏ ਜਦੋਂ, ਉਦੋਂ ਦੇਖਿਆ ਕਰੋਗੇ।
ਆ ਦੱਸੋ ਮੈਨੂੰ, ਇਹ ਤਾਂ ਮਤਲਬ ਦੱਸੋ, ਇੱਕ ਟਕਲਾ ਸੀ, ਟਕਲੇ ਟਕਲਾ ਮਾਰ ਗਿਆ ਸੀ।
ਵਾਲ ਕਟਾਉਣ ਗਿਆ ਸੀ। ਇੱਕ ਟਕਲੇ ਨੂੰ ਗੰਜੇ ਹੋਣ ਚ ਤੇ
ਹਾਂ, ਤੇ ਇੱਕ ਰੁਪਿਆ ਇੱਕ ਇੱਕ ਟਕਲੇ ਹੋ ਚੁੱਕੇ, ਇੱਕ ਰੁਪਿਆ ਲਾਉਂਦਾ ਸੀ। ਦੱਸੋ ਕਿੰਨੇ ਬਣੇ?
ਤੀਹ ਟਕਲਿਆਂ ਨੂੰ ਗੰਜੇ ਹੋਣ ਚ ਕਿੰਨੇ ਰੁਪਏ ਲੱਗਣਗੇ?
ਤੀਹ ਤੀਹ ਰੁਪਏ।
ਉਹਨੇ ਟਕਲੀ ਹੋਣਗੇ ਕਿਵੇਂ?
ਉਹਦਾ ਟਕਲੇ ਵਾਲ ਕਿਵੇਂ ਆ ਉਹਦੇ?
ਫਿਰ ਫਿਰ ਉਹ ਪਾਗਲ ਸੀਗੇ, ਇਹ ਟਕਲਿਆ ਹੋਣ ਗਏ ਸੀਗੇ।
ਐਡਾ ਖਤਰਨਾਕ ਕੁਐਸਚਨ ਹੋਈ।
ਹੈਂ ਓਏ, ਇਹਦਾ ਮੈਨੂੰ ਪੈਦਾ ਪਤਾ ਹੀ ਸੀ। ਫਿਰ ਉਹ ਪਾਗਲ ਸੀਗੇ। ਕਮਲੀ
ਸਾਨੂੰ ਕੁਝ ਨਹੀਂ ਆਉਂਦਾ, ਤਾਏ ਜੀ ਨੂੰ ਕੁਝ ਨਹੀਂ ਆਉਂਦਾ।
ਚੱਲ ਚਾਚਾ,
ਚਲੋ ਮੈਨੂੰ ਆਏ ਦੱਸੋ, ਹੰਡਰਡ ਪਲੱਸ ਫਾਈਵ ਕਿੰਨੇ ਹੁੰਦੇ ਆ?
ਇੱਕ ਸੀਗੀ ਦੁਕਾਨ, ਇੱਕ ਸੀਗੀ ਨਦੀ, ਇੱਕ ਸੀ
ਹੈਂ?
ਹੰਡਰਡ ਪਲੱਸ ਫਾਈਵ
ਗਾਂਧੀ।
ਇਹ
ਕਿੰਨੇ ਹੁੰਦੇ ਆ?
ਗਾਂਧੀ ਨੇ ਵਾਲ ਕਟਾਉਣ ਚਾਚਾ ਕਿੱਧਰ ਹੋ ਯਾਰ?
ਇੱਕ ਸੌ ਪੰਜ।
ਨੋ,
ਹੋਰ?
ਗੰਜਾ।
ਤੁਸੀਂ ਸਹੀ ਕਮੈਂਟ 'ਚ ਦੱਸੋ ਸਾਰੇ ਇਹਨਾਂ ਨੂੰ।
ਅੱਛਾ, ਠੀਕ ਹੈ।
ਇਹਨਾਂ ਨੂੰ ਕੁਝ ਨਹੀਂ ਆਉਂਦਾ, ਤੁਹਾਨੂੰ ਪਤਾ ਵੀ ਹੈ?
ਅੱਛਾ,
ਟੂ ਪਲੱਸ ਟੂ ਇਹਨਾਂ ਨੂੰ ਆਉਂਦੇ ਨਹੀਂ।
ਉਹ ਕਿੰਨੇ ਹੁੰਦੇ ਆ?
ਤੂੰ ਦੱਸੀ।
ਫੋਰ।
ਪੰਜ ਪਲੱਸ ਪੰਜ, ਬਾਰਾਂ ਪਲੱਸ ਬਾਰਾਂ, ਬਾਰਾਂ ਪਲੱਸ ਬਾਰਾਂ।
ਟੈਨ। ਹੈ? ਆਈ
ਬਸ ਬਸ,
ਅੱਛਾ ਤੁਸੀਂ ਲਿਓ ਬਣਾ।
ਇਹ ਇਹ ਮੈਂ ਯੂਕੇਜੀ ਚ ਕਰਨ ਲੱਗ ਗਿਆ ਸੀ ਇੰਨਾ ਕੁਛ ਤਾਂ।
ਅੱਜ ਮੈਂ ਬਣਾਉਂਗਾ, ਲਿਆ ਫੜਾਓ ਲਿਆ।
ਖੜ ਜਾ।
ਯਾਰ ਅਸੀਂ ਤਾਂ ਨਹੀਂ ਸੁਣੀ ਜਾਂਦੀ ਅੱਜ ਤੱਕ ਕੱਲ
ਹਮ ਆਏ ਕਿੰਨੇ ਤੇ
ਹੈ ਜੀ। ਕੱਲ ਕੱਲੀ ਮਸ਼ੀਨ।
ਖੋਲਦੀ ਸੀ ਅੱਜ ਸਾਰਾ ਟਰੈਕਟਰ ਖੋਲਦਾ।
ਇਹ ਦੇਖੋ, ਇਹ ਹਰਾਮ ਜਹਾਉ।
ਨਾ ਪਤਾ ਐ ਨਹੀਂ ਕਹਿੰਦੇ ਹੁੰਦੇ।
ਆਏ ਨਹੀਂ ਬੋਲਦੇ, ਤੇ ਥੱਪੜ ਪੈਣਗੇ ਤੇਰੇ ਫਿਰ।
ਗਲਤ ਚੀਜ਼ਾਂ ਨਹੀਂ ਬੋਲਦੇ।
ਮਰੀਜ਼ ਨਾਟਕਰਨ ਨੂੰ ਪੰਜਾਬੀ ਚ ਕੀ ਕਹਿੰਦੇ ਆ ਓਏ? ਆ ਸੱਚ, ਨਾਟਕਰਨ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਸਿੱਧਾ ਰੱਖ, ਸਿੱਧਾ।
ਨਾਟਕਰਨ ਨੂੰ ਇੰਗਲਿਸ਼ ਚ ਕੀ ਕਹਿੰਦੇ ਆ?
ਤੇ ਤੂੰ ਦੱਸ ਨਾ।
ਕਹਿੰਦੇ ਤੂੰ ਦਸ ਮਿੰਟ ਦਾ ਪਤਾ ਹੈ।
ਉਣੰਜਾ ਗਿਆਰਾਂ।
ਆ ਦੇਖੋ, ਪੱਟੀ ਲਈ ਫਿਰਦਾ ਗੱਦੀ ਦੀ।
ਨਾ।
ਨਾ
ਛੱਡ ਦੇ ਤੇਰੇ ਹੱਥ ਤੇ ਫਿਰ ਜੋ ਤੇਰਾ ਹੱਥ ਦੂਜਾ
ਲਿਆ ਫੜਾ ਮੋਬਾਈਲ।
ਮੈਂ ਵੀਡੀਓ ਬਣਾ ਰਹਾ।
ਬਣਾ ਲਾ। ਉਹ ਟਰੈਕਟਰ ਦਿਖਾ ਦੇ, ਕਿਹੜਾ ਟਰੈਕਟਰ ਦਾ
ਇਹ ਕੰਡ ਚ ਵਗ ਗਿਆ।
ਉਹ ਕਿਹੜਾ ਟਰੈਕਟਰ ਆ? ਯੂਮ ਕਰਦਾ।
ਨਾਟ ਗਿਆਰਾਂ,
ਨਹੀਂ।
ਜੂਮ ਪਾੜ ਜਾਂਦੀ, ਪਤਾ ਨਹੀਂ ਲੱਗਣਾ।
ਨਾਟ ਗਿਆਰਾਂ, ਉਹ ਨਾਟ ਗਿਆਰਾਂ।
ਹੂੰ, ਹਾਈ ਕਰੋ, ਹਾਈ ਕਰੋ, ਹਾਈ ਕਰੋ, ਹਾਈ ਕਰੋ, ਹਾਈ ਕਰ ਲੈ।
ਚਾਚੇ ਦੇ ਠੱਗ ਲਾਈ ਚੱਲੀ।
ਟਕਲਾ ਇਹ ਪਹਿਲਾਂ ਟਕਲਾ ਹੋਇਆ ਸੀ, ਉਹਦੇ ਤੇ ਬਾਲ ਐਡੇ ਹੋ ਗਏ। ਪਤਾ ਟਕਲਾ ਸੀ, ਮੈਂ ਤੁਹਾਨੂੰ ਫੋਟੋ ਦਿਖਾਉਂਗਾ ਸੀ।
ਉਹ ਤਾਂ ਹੀ ਹੋਇਆ ਸੀ, ਵਾਲ ਵੱਡੇ ਕਰ ਲਏ ਸੀ ਤਾਂ ਹੀ ਟਕਲਾ ਹੋ ਗਿਆ।
ਮੈਂ ਕੈਮਰਾ ਬਣਾ ਰੱਖਿਆ ਮੈਨੂੰ ਇੱਥੇ ਤਾਇਆ ਜੀ ਨੇ।
ਲੈ
ਦੋ ਦਿਸ ਮਾਈ ਕੈਮਰਾਮੈਨ, ਮਾਈ ਕੈਮਰਾਮੈਨ। ਕੁਛ ਦੱਸੋ ਫੇਰ,
ਨਹੀਂ ਕਹਿ ਨਹੀਂ
ਹੈਂ
ਕੁਛ ਦੱਸੋ। ਪੂਰੀ ਇੱਕ ਬੁੱਬੜੋ
ਕੀ ਰੈਂਬੋ ਕਿਤੇ?
ਫੋਨ ਚ ਦਿਖੀ ਜਾਂਦਾ। ਆ ਦੇਖੋ, ਦਿਖਾਵਾ।
ਹਾਂ, ਕਿੰਨਾ ਵਧੀਆ ਦਿੰਦਾ ਨਾ ਫੋਨ 'ਚ।
ਆ ਦੇਖੋ, ਤੇ ਬੋਲ ਇੱਧਰ ਆ ਕੇ ਦੇਖੋ।
ਹਾਂ ਹਾਂ, ਗੁੱਡ, ਨਾਈਸ ਵਿਊ।
ਖੜੇ ਹੋ, ਖੜੇ ਹੋ।
ਪੁੱਛ guys, nice view, Comment ਕਰਕੇ ਦੱਸੋਗਾ।
Nice view. ਹਟ ਜਾਓ।
ਸਨਸੈਟ।
ਇੱਥੇ ਨਾਈਸ ਵਿਊ ਦਿਖਦਾ, ਪੂਰਾ ਦਿਖਦਾ ਨਾ?
ਹਾਂ,
ਪੂਰਾ ਰੇਨਬੋ ਦਿਖੀ ਜਾਂਦਾ।
ਦੱਸੋਗਾ ਕਮੈਂਟ ਕਰਕੇ।
ਓਏ ਰੇਨਬੋ ਨੀ, ਉਹ ਸਨਸੈਟ
ਕਿਹਨੂੰ ਕਿਹਨੂੰ ਦਿਖਦਾ, ਮੈਨੂੰ ਦੱਸਣਾ,
ਹਾਂ, ਦੱਸੋ।
ਕਹਿੰਦੇ ਆ ਉਹਨੂੰ।
ਕਮੈਂਟ ਕਰਕੇ ਦੱਸਣਾ ਕਿਹਨੂੰ ਕਿਹਨੂੰ ਰੇਨਬੋ ਦਿਖੀ ਜਾਂਦਾ।
ਹਾਂ,
ਰੇਨਬੋ, ਓ
ਰੈਨਬੋ।
ਰੇਨਬੋ ਕਿੱਧਰੋਂ ਆ ਗਿਆ? ਇੱਧਰੋਂ ਆਏ।
ਸੱਚੀ ਦਿਖੀ ਜਾਂਦਾ। ਅੰਦਰ ਆ ਕੇ ਦੇਖ,
ਹਾਂ, ਮੈਨੂੰ ਦਿਖਾ ਪੁੱਤ,
ਦਿਖਾ ਕਿੱਥੇ ਆ? ਨਹੀਂ, ਕਿੱਥੇ ਆ ਰੇਨਬੋ?
ਇੱਧਰ ਆ।
ਕਿਆ? ਉਹ ਆਹੋ, ਉਹ ਰੇਨਬੋ ਥੋੜੀ ਆ ਫਿਰ।
ਸੂਰਜ ਦੀ ਲਾਲੀ ਆ ਉਹ, ਸੂਰਜ ਦੀ।
ਰੇਨਬੋ ਜੀ ਹੈ, ਰੇਨਬੋ ਹੀ ਬਣਿਆ ਪਿਆ। ਫੇਰ ਮੈਨੂੰ ਕਮੈਂਟ 'ਚ ਦੱਸਿਓ ਕੀ ਚੀਜ਼ ਹੈ।
ਆਹ ਹਾਂ,
ਉਹ ਦੱਸ ਕੀ ਚੀਜ਼ ਹੈ? ਉਹ ਦੱਸ ਕੀ ਚੀਜ਼ ਹੈ?
ਕੀ
ਉਹ
ਉਹ ਸੂਰਜ ਆ, ਹੋਰ ਕੀ ਆ? ਪੱਦੜਾ
ਦੱਸ, ਸਾਰੇ ਤੋਂ ਛੋਟਾ ਹੈ, ਮੀਡੀਅਮ ਹੈ ਕਿ ਸਭ ਤੋਂ ਵੱਡਾ ਹੈ?
ਕੌਣ ਕਹਿੰਦੀ ਕੋਈ
ਸਭ ਤੋਂ ਵੱਡਾ ਕੌਣ ਮਾਰਦਾ ਰਹਿੰਦਾ?
ਮੀਡੀਅਮ ਹੈ।
ਕਿਰਪਾ
ਓਏ, ਉਹ ਕਿਹੜਾ ਟਰੈਕਟਰ ਹੈ? ਦੱਸੋ ਤੇ ਕੌਣ ਬੈਠਾ ਹੈ?
ਕਰੀ ਜਾਂਦਾ।
ਰਾਜੂ ਚਾਚਾ ਕਿ ਜਿੱਦਾਂ ਚਾਚਾ ਬੈਠਾ? ਮੈਨੂੰ ਕਮੈਂਟ ਕਰਕੇ ਦੱਸਣਾ, ਠੀਕ ਹੈ?
ਪਰ ਮੈਂ ਗਾਲਾਂ ਲਏਗਾ ਤੈਨੂੰ, ਤੈਨੂੰ ਕਿਸੇ ਨੇ ਗਾਲ ਲਈ ਤੇ ਤੇਰਾ ਔਖਾ ਭਰਾ ਹੁੰਦਾ ਤੇਰਾ।
ਤੇ ਆਪਣਾ ਇੱਕ ਘੁੰਮੀ ਜਾਂਦਾ ਗੰਦਾ ਬੱਚਾ, ਸਭ ਤੋਂ ਗੰਦਾ ਬੱਚਾ, ਇਹਨੂੰ ਕੋਈ ਪਾਸਵਰਡ ਪਤਾ ਨਹੀਂ।
ਇਹਨੇ ਮੈਨੂੰ ਗਾਲਾਂ ਦੇ ਤੂੰ ਆਇਆ ਹੁੰਦਾ।
ਕੰਮ ਦੀ ਚੀਜ਼ ਕਰ, ਕੰਮ ਦੀ ਚੀਜ਼ ਕਰ ਰਹੇ ਆ। ਘਰ ਚ ਨਾ ਮਰਵਾਲਿਓ,
ਆ ਦੇਖੋ ਤਾਇਆ ਜੀ ਦੇ ਬਾਲ, ਤਾਇਆ ਜੀ ਦੇ ਬਾਲ।
ਬੁੜਾ ਹੋ ਗਿਆ ਤਾਂ।
ਇਸ ਉਮਰ ਤੇ ਵੀ ਵੀਡੀਓ ਬਣਾਈ ਜਾਂਦੇ, ਦੱਸੋ। ਹਜੇ ਤੱਕ ਇਹਨਾਂ ਨੂੰ ਸਿਲਵਰ ਪਲੇ ਬਟਨ ਨਹੀਂ ਮਿਲਿਆ।
ਮੇਰੇ ਫੋਲੋਅਰ ਮੇਰਾ ਸਾਥ ਦੇਣਗੇ, ਸਿਲਵਰ ਪਲੇ ਬਟਨ ਵੀ ਲੈ ਲਾਂਗੇ ਆਪਾਂ। ਹੋਰ ਦੱਸ,
ਫਿਰ ਲਾਈਕ ਤਾਂ ਕਰੋ, ਲਾਈਕ ਤਾਂ ਕਰੇ ਨਹੀਂ ਅੱਧੇ ਲੋਕ।
ਲਾਈਕ ਕਰਦੇ ਨਹੀਂਗੇ? ਕਹਿ ਕੇ ਲਾਈਕ ਕਰੋ, ਕਹਿ ਕੇ ਲਾਈਕ ਕਰੋ ਜੀ।
ਤਿੰਨ ਹੋਇਆ ਹਜੇ ਤਾਂ। ਲਾਈਕ ਕਰੋ, ਲਾਈਕ ਕਰੋ, ਨਹੀਂ ਤਾਂ ਸਬਸਕ੍ਰਾਈਬ ਕਰੋ।
<laughs> ਆਪਦੇ ਕੰਨੀ ਕਰ ਕੈਮਰਾ।
ਲਾਈਕ ਕਰੋ, ਲਾਈਕ ਕਰੋ, ਨਹੀਂ ਤਾਂ ਸਬਸਕ੍ਰਾਈਬ ਕਰੋ, ਨਹੀਂ ਤਾਂ ਕਮੈਂਟ ਕਰੋ।
हाँ हाँ, कमेंट करो।
ताया जी कुछ बोलना चाहते, बोलो बोलो, की बोलना चाहते?
मेरी ये पागल लड़की आपको कैसी लगती है, देखो इसको, कमेंट करके बताओ।
मैं लड़का हूँ, मैं लड़का, इन को मैं लड़की रखती हूँ।
<laughs>
ਆਪ ਹੀ ਆਖਤਾ।
मैं लड़का हूँ, मैं लड़का।
हाँ, ये हमारा लड़का है, प्यारा लड़का है।
लाइक करो, लाइक करो, नहीं तो सब्सक्राइब करो, नहीं तो कमेंट करो।
हाँ।
ਨਹੀਂ ਤਾਂ ਫੋਲੋ ਕਰੋ।
टेगे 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 ਬੋਏ ਬੋਏ।
ਇਹ ਜੀ ਹੁੰਦੀ ਆ।
ਕੀ ਕੀਤਾ ਸੀ, ਕੀ ਕੀਤਾ ਸੀ? ਟੇਗੇ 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 ਟੇਗੇ।
ਕੰਡ ਨਹੀਂ ਤੇਰੇ ਤੇਰੇ ਕੰਡ ਨਹੀਂ ਲੜਦੀ ਓਏ?
ਹੈ?
ਕੰਡ।
No.
ਕਿਉਂ?
This my beautiful scope. This this ਕਮਲਾ ਬੰਦਾ।
ਨਾ, ਬੰਦ ਕਰ ਗਾਣੇ।
ਤਾਇਆ ਜੀ।
ਗਾਣੇ ਬੰਦ ਕਰ ਲਾ।
ਓ ਯਾਰ, ਕਾਪੀਰਾਈਟ ਆ ਜੂ।
ਤਾਇਆ ਜੀ।
ਹਾਂ ਓਏ, ਆਹ ਕਿੱਡਾ ਸੋਹਣਾ ਲੱਗਦਾ ਤੂੰ।
ਬੋਏ ਬੋਏ
ਬੋੜੀ
<laughs>
ਬੋਏ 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 ਬੋਏ।
ਸਾਡੀ ਲੜਕੀ ਕਮਲੀ ਹੋ ਗਈ ਹੈ।
ਤਾਇਆ ਜੀ ਕਮਲੇ ਹੋਏ ਪਏ ਆ ਭਾਈ।
ਸਤਿ ਸ੍ਰੀ ਅਕਾਲ।
ਮੈਂ ਡਿਲੀਟ ਕਰ ਦੂੰਗਾ।
ਨਾ।
ਕਾਟ ਕੇ ਰੱਖ ਦੇ ਫਿਰ ਤੂੰ।
ਕਰਤਾ।